ਲੈ ਕੇ ਜਾਇਓ ਬੱਚਿਆਂ ਨੂੰ ਉੱਥੇ, ਤਾਂ ਕਿ ਪਤਾ ਲੱਗ ਸਕੇ ਵੀ ਆਪਾਂ ਕਿਹੜੇ ਰਾਹਾਂ 'ਤੇ ਹੁਣ ਤੁਰੇ ਹੋਏ ਹਾਂ ਤੇ ਆਪਣੇ ਕੀ ਰਾਹ ਸੀਗੇ। ਇਹ ਆ ਜੀ ਸਰਦਾਰ ਭਗਤ ਸਿੰਘ, ਜਿਨ੍ਹਾਂ ਬਾਰੇ ਸਭ ਜਾਣਦੇ ਹੀ ਆ। ਇਹ ਆ ਜੀ ਸਰਦਾਰ ਊਧਮ ਸਿੰਘ, ਇੱਕ ਹੱਥ ਵਿੱਚ ਪਿਸਟਲ ਤੇ ਇੱਕ ਹੱਥ ਵਿੱਚ ਕਿਤਾਬ ਫੜੀ ਹੋਈ ਆ ਜੀ, ਜਿਨ੍ਹਾਂ ਨੇ ਜਲ੍ਹਿਆਂਵਾਲੇ ਬਾਗ ਦਾ ਬਦਲਾ ਲਿਆ ਸੀ। ਜਨਰਲ ਡਾਇਰ ਨੂੰ ਮਾਰ ਕੇ ਸੱਤ ਸਮੁੰਦਰੋਂ ਪਾਰ ਜਾ ਕੇ 21 ਸਾਲ ਆਪਣੇ ਅੰਦਰ ਅੱਗ ਰੱਖੀ ਬਦਲੇ ਦੀ। ਤੇ ਆਹ ਉਹ ਨੌਜਵਾਨ ਆ ਜੀ, ਜਿਸ ਕਰਕੇ ਆਪਣਾ ਦੇਸ਼ ਅੰਗਰੇਜ਼ਾਂ ਤੋਂ ਆਜ਼ਾਦ ਹੋਇਆ ਸੀ, ਕਿਉਂਕਿ ਸ਼ਹੀਦ ਭਗਤ ਸਿੰਘ ਵੀ ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ ਹੀ ਆਪਣਾ ਆਈਡਲ ਮੰਨਦੇ ਸੀ ਤੇ ਇਹਨਾਂ ਨੇ ਗਦਰੀ ਬਾਬਿਆਂ ਦੀ ਲਹਿਰ ਵਿੱਚ ਵੀ ਬਹੁਤ ਕੰਮ ਕੀਤਾ। ਤੇ ਆ ਜੀ ਸਾਈਂ ਮੀਆਂ ਮੀਰ ਜੀ, ਤੁਸੀਂ ਦਰਸ਼ਨ ਕਰ ਸਕਦੇ ਆ। ਇਹ ਆ ਜੀ ਉਹ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ, ਜਾਂ ਕਹਿ ਲਓ ਵੀ ਇਹਨਾਂ ਤੋਂ ਨੀਂਹ ਰਖਵਾਈ ਸੀ ਹਰਿਮੰਦਰ ਸਾਹਿਬ ਦੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ ਭਾਈ ਦਿਆਲਾ ਸਿੰਘ ਜੀ, ਜਿਨ੍ਹਾਂ ਨੂੰ ਦੇਗੇ ਵਿੱਚ ਉਬਾਲ ਦਿੱਤਾ ਗਿਆ ਸੀ। ਸ਼ਬਦ ਘੱਟ ਪੈ ਜਾਂਦੇ ਆ ਬਈ ਬੋਲਣ ਲਈ। ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਹ ਆ ਗਏ ਜੀ ਆਪਣੇ ਛੋਟੇ ਸਾਹਿਬਜ਼ਾਦੇ। ਆਹ ਸਾਰਾ ਉਹਨਾਂ ਦਾ ਇਤਿਹਾਸ ਲਿਖਿਆ ਜੀ, ਤੁਸੀਂ ਪੜ੍ਹ ਸਕਦੇ ਆ। ਨਿੱਕਿਆਂ ਨਿੱਕਿਆਂ ਬੱਚਿਆਂ ਨੇ ਸ਼ਹਾਦਤ ਦਿੱਤੀ। ਤੇ ਆਪਾਂ ਤਾਂ ਜਿੰਨਾ ਵੀ ਬੋਲੀਏ ਓਨਾ ਹੀ ਘੱਟ ਆ। ਸੂਬੇ ਦੇ ਦਰਬਾਰ ਵਿੱਚ ਖੜ੍ਹੇ ਆ ਜੀ ਛੋਟੇ ਸਾਹਿਬਜ਼ਾਦੇ। ਆਹ ਤਸਵੀਰ ਉਹ ਆ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਸੂਬਾ ਸਰਹੰਦ ਬੈਠਾ ਵਾ। ਬਹੁਤ ਪਾਪੀ ਬੰਦਾ ਸੀ ਇਹ ਵੀ ਯਾਰ। ਤੇ ਆਹ ਕਚਹਿਰੀ ਵੱਲ ਜਾਂਦੇ ਹੋਏ ਦੀ ਤਸਵੀਰ ਆ ਜੀ ਛੋਟੇ ਸਾਹਿਬਜ਼ਾਦਿਆਂ ਦੀ। ਤੇ ਆਪਾਂ ਤਾਂ ਸੱਤ ਜਨਮ ਵੀ ਲੈ ਲਈਏ ਤਾਂ ਵੀ ਉਹਨਾਂ ਦਾ ਦੇਣਾ ਨਹੀਂ ਲਾਹ ਸਕਦੇ। ਕੋਈ ਔਕਾਤ ਨਹੀਂ ਆਪਣੀ ਉਹਨਾਂ ਸਾਹਮਣੇ। ਆਹ ਤੁਸੀਂ ਦੇਖ ਸਕਦੇ ਹੋ ਜੀ ਭਾਈ ਮਤੀ ਦਾਸ ਜੀ, ਜਿਨ੍ਹਾਂ ਉੱਪਰ ਆਰਾ ਚਲਵਾ ਦਿੱਤਾ ਗਿਆ ਸੀ। ਇਹ ਸਭ ਤਸਵੀਰਾਂ ਤਕਰੀਬਨ 17ਵੀਂ 18ਵੀਂ ਸਦੀ ਦੀਆਂ ਹੀ ਆ ਜੀ। ਤੇ ਆਹ ਉਹ ਬੱਚੇ ਨਿੱਕੇ ਨਿੱਕੇ ਜਿਨ੍ਹਾਂ ਨੂੰ ਉਸ ਟਾਈਮ ਸ਼ਹੀਦ ਕਰ ਦਿੱਤਾ ਸੀ। ਆਹ ਮਾਵਾਂ ਬੈਠੀਆਂ ਜਿਨ੍ਹਾਂ ਨੇ ਗਲਾਂ 'ਚ ਹਾਰ ਪਵਾ ਲਏ ਸੀ ਆਪਣੇ ਬੱਚਿਆਂ ਦੇ। ਆਹ ਕੁਛ ਸਿੱਖ ਯੋਧਿਆਂ ਦੀਆਂ ਤਸਵੀਰਾਂ ਬਣੀਆਂ ਜੀ।
ਪਿੱਛੇ ਸੀਗੇ ਜੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਆਹ ਜੀ ਸ਼ਾਮ ਸਿੰਘ ਅਟਾਰੀ, ਆਹ ਮਹਾਰਾਜਾ ਰਣਜੀਤ ਸਿੰਘ ਜੀ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਜੀ। ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਬਾਰੇ ਤਾਂ ਸਭ ਜਾਣਦੇ ਹੀ ਆ। ਇੰਨੇ ਸਾਲ ਸਿੱਖ ਰਾਜ ਕਾਇਮ ਕੀਤਾ, 40 ਸਾਲ। ਤੇ ਆਹ ਫਰੰਟ ਆ ਜੀ ਗੁਰਦੁਆਰਾ ਸਾਹਿਬ ਦਾ। ਤੇ ਉਸ ਸਾਈਡ ਵੀ ਤਸਵੀਰਾਂ ਲੱਗੀਆਂ ਸੀ, ਉੱਧਰ ਸ਼ਾਇਦ ਐਂਟਰੀ ਬੰਦ ਸੀ। ਆਹ ਹਰੀ ਸਿੰਘ ਨਲਵਾ ਜੀ, ਇਹ ਆਪਣੇ ਸਿੱਖ ਕੌਮ ਦੇ ਮਹਾਨ ਜਰਨੈਲ ਆ ਜੀ। ਸਾਰੇ ਹੀ ਜਿਨ੍ਹਾਂ ਦੀਆਂ ਤਸਵੀਰਾਂ ਲੱਗੀਆਂ, ਸਾਰੇ ਹੀ ਮਹਾਨ ਜਰਨੈਲ ਆ ਜੀ। ਆਹ ਜੀ ਆਪਣੇ ਤਖਤ ਸ੍ਰੀ ਦਰਬਾਰ ਸਾਹਿਬ ਦੇ ਪਹਿਲੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ, ਨਿਹੰਗ ਸਿੰਘ ਜੀ, ਸਰਦਾਰ ਬਘੇਲ ਸਿੰਘ, ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ ਸੀ ਜੀ, ਜੋ ਕਿ ਅੱਜ ਦੇ ਉੱਠ ਕੇ ਮੂੰਹ ਚੱਕ ਕੇ ਕਹਿ ਦਿੰਦੇ ਆ ਕਦੋਂ ਦਿੱਲੀ ਫਤਿਹ ਕੀਤੀ ਸੀ। ਚਲੋ ਵੱਖਰੀ ਗੱਲ ਹੈ ਕਿ ਦਿੱਲੀ ਤੇ ਰਾਜ ਨਹੀਂ ਕੀਤਾ, ਪਰ ਜਿੱਤ ਕੇ ਤਾਂ ਛੱਡੀ ਆ ਕਈ ਵਾਰੀ। ਤੇ ਚਲੋ ਜੀ, ਆਪਾਂ ਆਹ ਫਰੰਟ ਆ, ਉੱਧਰ ਵੀ ਤਸਵੀਰਾਂ ਕੁਛ ਬਣੀਆਂ ਸੀ, ਉੱਧਰ ਸ਼ਾਇਦ ਕੋਈ ਸੀਗਾ ਇਸ਼ੂ ਜਾਂ ਕੋਈ ਕੰਮ ਚੱਲ ਰਿਹਾ ਹੋਵੇਗਾ ਤੇ ਉੱਧਰ ਗਏ ਨਹੀਂ ਗੇ, ਨਹੀਂ ਤੁਹਾਨੂੰ ਉਹਦਾ ਵੀ ਨਾਲ ਦੀ ਨਾਲ ਇਤਿਹਾਸ ਆਪਾਂ ਦੱਸਦੇ, ਹੈ ਨਾ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ।